ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਜ਼ਿਲ੍ਹਾ ਮਾਨਸਾ ਅਸੀਂ ਪਿੰਡ ਦਿਆਲਪੁਰੇ ਆਏ ਸੀਗੇ ਬਰੇਟੇ ਕੋਲੇ। ਤਾਂ ਇੱਥੇ ਬਾਸਮਤੀ ਵੈਰਾਈਟੀ ਲੱਗੀ ਵੀ ਹੈ ਜੀ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ। ਤਾਂ ਕੱਦ ਦੀ ਗੱਲ ਕਰੀਏ ਬਾਈ, ਚਾਰ ਫੁੱਟ ਤੋਂ ਜ਼ਿਆਦਾ ਹਾਈਟ ਹੋਈ ਪਈ ਹੈ ਜੀ। ਇੱਕ ਤਾਂ ਬਾਸਮਤੀ ਦੀ ਹਾਈਟ ਹੁੰਦੀ ਹੈ ਜੀ, ਇੱਕ ਯੂਰੀਆ ਚਾਰ ਗੱਟੇ ਕਿੱਲੇ ਦੇ ਪਾਏ ਵੇ ਜੀ। ਵੇਖ ਸਕਦੇ ਹੋ ਤੁਸੀਂ, ਬਹੁਤ ਹਾਈਟ ਆ ਤੇ ਹਾਈਟ ਹੋਣ ਕਰਕੇ ਇੱਧਰ ਡਿੱਗੀ ਵੀ ਪਈ ਹੈ ਜੀ। ਤਾਂ ਕਿਸਾਨ ਦਾ ਆਪਦਾ ਵੀ ਨੁਕਸਾਨ ਆ ਜੀ। ਜਿਹੜਾ ਯੂਰੀਆ ਦੀ ਮਾਤਰਾ ਬਹੁਤ ਘੱਟ ਲਾਇਆ ਕਰੋ ਜੀ, ਦੋ ਢਾਈ ਗੱਟਿਆਂ ਨਾਲ ਪਲ ਜਾਂਦੀ ਹੈ ਫਸਲ, ਬਾਹਲਾ ਯੂਰੀਏ ਨਾਲ ਨਹੀਂ ਪਲਦੀ ਫਸਲ। ਹੋਰ ਤੱਤ ਆ ਜਿਵੇਂ ਲੋਹਾ, ਜ਼ਿੰਕ, ਪੋਟਾਸ, ਇਹ ਮਾਤਰਾ ਜ਼ਿਆਦਾ ਪਾ ਦਿਆ ਕਰੋ, ਕੈਲਸ਼ੀਅਮ। ਆਹ ਦੇਖ ਲਓ ਹੁਣ ਇੱਥੇ ਸਾਰੀ ਡਿੱਗੀ ਪਈ ਆ ਜੀ। ਇਹ ਮਸ਼ੀਨ ਹੁਣ ਕਿਵੇਂ ਵੱਢੂਗੀ ਜੀ, ਚੋਕ ਹੋ ਜੂਗੀ। ਤਾਂ ਸਾਡੇ ਚੈਨਲ ਤੇ ਕਿਸਾਨ ਵੀਰ ਜੋ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa. ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।